ਮਾਨਸਾ ਜੀ, ਪਿੰਡ ਭੈਣੀ ਬਾਗਾ ਜੀ, ਅਮਨਦੀਪ ਕੌਰ ਬੋਲਦੇ ਜੀ।
ਹਾਂਜੀ ਭੈਣ ਜੀ, ਇੱਕ ਤੁਸੀਂ ਆਪਣਾ ਸਰਵਿਸ ਪੈਕ ਵਰਤਿਆ ਪੰਜ ਜੂਸ, ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ?
ਹਾਂਜੀ। ਮੇਨ ਮੇਰੇ ਪਿੱਤੇ 'ਚ ਪੱਥਰੀ ਸੀਗੀ ਜੀ, ਤੇ ਜਿਨ੍ਹਾਂ ਦਾ ਡਾਕਟਰ ਨੇ ਕਹਿਤਾ ਸੀਗਾ ਕਿ ਆਪਰੇਸ਼ਨ ਹੀ ਕਰਵਾਉਣਾ ਪਊਗਾ ਜੀ।
ਠੀਕ ਹੈ ਜੀ। ਅੱਛਾ, ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੀ ਕਰਾਉਣਾ ਪਊਗਾ ਤੁਹਾਨੂੰ।
ਹਾਂਜੀ।
ਠੀਕ ਹੈ, ਹੋਰ ਕੀ ਪ੍ਰੋਬਲਮਾਂ ਸੀ ਭੈਣ ਜੀ?
ਹੋਰ ਮੈਨੂੰ ਸਾਹ ਦੀ ਪ੍ਰੋਬਲਮ ਸੀ, ਮੈਂ ਪਫ 24 ਘੰਟੇ ਨਾਲ ਹੀ ਰੱਖਦੀ ਸੀਗੀ। ਮੈਨੂੰ
ਠੀਕ, ਇਹ ਕਿੰਨੇ ਟਾਈਮ ਤੋਂ ਸੀ ਭੈਣ ਜੀ ਪ੍ਰੋਬਲਮ ਆ ਤੁਹਾਨੂੰ?
ਇਹ ਮੈਨੂੰ 20 ਸਾਲ ਤੋਂ ਸੀ।
20 ਸਾਲ ਤੋਂ ਪ੍ਰੋਬਲਮ ਸੀਗੀ।
ਹਾਂਜੀ, 20 ਸਾਲ ਤੋਂ ਪ੍ਰੋਬਲਮ ਸੀ, ਇਹਦੀ ਕੋਈ ਮੈਡੀਸਨ ਨਹੀਂ ਸੀ, 24 ਘੰਟੇ ਪਫ ਨਾਲ ਹੀ ਰੱਖਣਾ ਸੀਗਾ, ਇਹ ਨਹੀਂ ਸੀ ਪਤਾ ਕਦੋਂ ਮੈਨੂੰ ਇਹ ਦਿੱਕਤ ਆ ਜੇ।
ਠੀਕ ਹੈ, ਇਹ ਪੰਪ ਦਿਨ 'ਚ ਕਿੰਨੇ ਕੁ ਵਾਰ ਲੈਣਾ ਪੈਂਦਾ ਸੀ ਭੈਣ ਜੀ?
ਇਹ ਲੈਣਾ ਨਾ ਪਵੇ ਤੇ ਮਤਲਬ 2 ਦਿਨ ਵੀ ਲੰਘ ਜਾਂਦੇ, ਲੈਣਾ ਪਵੇ ਤਾਂ ਰਾਤ ਨੂੰ ਮੈਨੂੰ ਉੱਠ ਕੇ ਵੀ 3 ਵਾਰੀ ਲੈਣਾ ਪੈਂਦਾ ਸੀਗਾ ਜੀ।
ਅੱਛਾ, ਉੱਠ ਕੇ ਵੀ ਤਿੰਨ ਤਿੰਨ ਵਾਰੀ ਲੈਣਾ ਪੈਂਦਾ ਸੀਗਾ।
ਹਾਂਜੀ, ਜੇ ਮਤਲਬ ਮੈਨੂੰ
ਠੀਕ ਹੈ, ਠੀਕ ਹੈ, ਠੀਕ ਹੈ। ਇਹ ਕਿੰਨੇ ਟਾਈਮ ਤੋਂ ਦੱਸਿਆ ਤੁਸੀਂ ਪ੍ਰੋਬਲਮ ਇਹ?
ਇਹ ਮੈਨੂੰ 20 ਸਾਲ ਤੋਂ ਹੋ ਗਈ ਸੀ।
ਇਹਦੀ ਕੋਈ ਮੈਡੀਸਨ ਵਗੈਰਾ ਖਾਧੀ ਇਹਨਾਂ ਚੀਜ਼ਾਂ ਦੀ ਤੁਸੀਂ?
ਮੈਡੀਸਨ ਖਾਧੀ ਸੀ, ਮੈਡੀਸਨ ਦਾ ਸਾਈਡ ਇਫੈਕਟ ਹੋ ਗਿਆ ਸੀ, weight ਵਧਣਾ ਸ਼ੁਰੂ ਹੋ ਗਿਆ ਸੀ। ਤੇ ਫਿਰ ਡਾਕਟਰਾਂ ਨੇ ਕਹਿਤਾ ਸੀ, ਮਤਲਬ ਇਹ ਮੇਨ ਇਹਦਾ ਸੋਲੂਸ਼ਨ ਇਹੀ ਹੈ ਕਿ ਪਫ 24 ਘੰਟੇ ਆਪਦੇ ਨਾਲ ਰੱਖੋ ਜੀ।
ਠੀਕ ਹੈ ਜੀ। ਠੀਕ ਹੈ, ਵੀ ਲਾਸਟ ਇਹੀ ਸੋਲੂਸ਼ਨ ਦੱਸਿਆ ਗਿਆ ਤੁਹਾਨੂੰ।
ਹਾਂ, ਬਸ ਇਹੀ ਸੀਗਾ ਜੀ।
ਜਿਵੇਂ ਤੁਸੀਂ ਆਪਣਾ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤਿਆ, ਇਹਦੇ ਨਾਲ ਕੀ ਫਰਕ ਪਿਆ?
ਹਾਂਜੀ।
ਪਿੱਤੇ ਦੀ ਪੱਥਰੀ ਕਿਵੇਂ ਆ ਤੇ ਤੁਹਾਡਾ ਪੰਪ ਲੈਣ ਵਾਲੀ ਪ੍ਰੋਬਲਮ ਸਾਹ ਦੀ ਇਹ ਕਿਵੇਂ ਆ?
ਮੈਂ ਇਹ 50 ਦਿਨ ਵਰਤਿਆ ਜੀ, ਇਹਦੇ ਨਾਲ ਪਿੱਤੇ ਦੀ ਪਥਰੀ ਓਕੇ ਜੀ।
ਠੀਕ ਹੈ।
ਤੇ ਬੱਚੇਦਾਨੀ ਦੇ ਮੂਹਰੇ ਜ਼ਖਮ ਵਗੈਰਾ ਸੀ, ਉਹ ਵੀ ਓਕੇ ਨੇ ਜੀ। ਤੇ ਪੰਪ ਮੈਂ ਉਦੋਂ ਬਾਅਦ ਹਾਂਜੀ, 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 ਉਹ ਕਾਫੀ ਸੀ, ਉਹ ਵੀ ਓਕੇ ਜੀ।
ਠੀਕ ਹੈ ਜੀ। ਅੱਛਾ, ਤੁਹਾਨੂੰ ਉਹ ਵੀ ਲੇਡੀ ਪ੍ਰੋਬਲਮ ਸੀ, ਬੱਚੇ ਦਾ ਸੋਜਨ ਤੀ, ਜ਼ਖਮ ਸੀਗੇ।
ਕਾਫੀ ਬਹੁਤ ਜ਼ਿਆਦਾ ਪੇਨ ਹੁੰਦੀ ਸੀ ਮੈਨੂੰ ਉਹਦੀ ਵੀ।
ਠੀਕ ਹੈ,
ਤੇ ਜਿਹੜਾ ਇਹ ਪੰਪ ਹੈ ਜੀ,
ਠੀਕ ਹੈ। ਇਹ ਜਿਵੇਂ ਪਿੱਤੇ ਦੀ ਪੱਥਰੀ ਵਾਸਤੇ ਡਾਕਟਰ ਤੁਹਾਨੂੰ ਕੀ ਕਹਿ ਰਹੇ ਸੀਗੇ ਜੀ?
ਲਾਸਟ ਮਤਲਬ ਕਿ ਇਹਦਾ ਆਪਰੇਟ ਹੀ ਹੋਊਗਾ, ਇਹਦਾ ਕੋਈ ਹੱਲ ਨਹੀਂ, ਕੋਈ ਮੈਡੀਸਨ ਨਹੀਂ ਹੈਗੀ।
ਠੀਕ, ਇਹਦਾ ਹੁਣ ਤੁਸੀਂ ਕੋਈ ਟੈਸਟ ਵਗੈਰਾ ਕਰਵਾਇਆ ਜੀ?
ਹਾਂਜੀ, ਮੈਂ ਹੁਣੇ ਟੈਸਟ ਕਰਵਾਇਆ, 5-6 ਦਿਨ ਹੋ ਗਏ। ਇਹ 'ਚ ਕੋਈ ਮਤਲਬ ਡਾਕਟਰ ਵੀ ਹੈ ਮਤਲਬ ਹੈਰਾਨ ਨੇ ਕਿ ਪਿੱਤੇ ਦੀ ਪਥਰੀ ਕਿਵੇਂ ਨਿਕਲੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਜਿਹੜੇ ਹੁਣ ਪੰਪ ਲੈ ਰਹੇ ਸੀ ਹੁਣ ਅੱਜ ਉਹ ਡਸਟਬਿਨ 'ਚ।
ਉਹ ਮੇਰੇ ਡਸਟਬਿਨ 'ਚ ਹੈ ਜੀ ਇਸ ਟਾਈਮ। ਹਾਂਜੀ।
ਪਹਿਲਾਂ ਕਿਵੇਂ ਰੱਖਦੇ ਸੀ ਉਹਨੂੰ, ਸਾਂਭ ਕੇ ਰੱਖਦੇ ਸੀ ਜੀ?
ਉਹ ਇੱਕ ਮੇਰੇ ਸਿਰਹਾਣੇ ਨੀਚੇ ਹੁੰਦਾ ਸੀ, ਇੱਕ ਮੇਰੇ ਪਰਸ 'ਚ ਹੁੰਦਾ ਸੀ। ਜੇ ਮੈਂ ਬਾਹਰ ਜਾਣਾ ਤਾਂ ਮੇਰੇ ਪਰਸ 'ਚ ਹੋਊਗਾ, ਤੇ ਜੇ ਘਰੇ ਰਹਿਣਾ ਰਾਤ ਨੂੰ ਮੈਂ ਉਹਦੇ ਸਿਰਹਾਣੇ ਨੀਚੇ ਕੈਪਸੂਲ ਰੈਡੀ ਕਰਕੇ ਰੱਖਦੀ ਸੀ ਕਿ ਮੈਨੂੰ ਕਦੋਂ ਵੀ ਐਮਰਜੈਂਸੀ ਹੋ ਸਕਦੀ ਹੈ।
ਅੱਛਾ, ਠੀਕ ਠੀਕ। ਅੱਜ ਭੈਣ ਭਾਈ ਕੀ ਸਲਾਹ ਦਿੰਦੇ ਹੋ ਜਿਨ੍ਹਾਂ ਨੂੰ ਅੱਜ ਜਿਵੇਂ ਪ੍ਰੋਬਲਮ ਆ, ਕੋਈ ਪੰਪ ਲੈ ਰਿਹਾ, ਕੋਈ ਵੈਸੇ ਵੀ ਅੱਜ ਸਾਹ ਦੀ ਪ੍ਰੋਬਲਮ ਆ ਲੋਕਾਂ ਨੂੰ ਜਾਂ ਪਿੱਤੇ 'ਚ ਪੱਥਰੀ ਆ, ਕੀ ਉਹਨਾਂ ਨੂੰ ਸਲਾਹ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿੰਦੀ ਹਾਂ ਇੱਕ ਵਾਰੀ ਤੁਸੀਂ ਇਹਨਾਂ ਨਾਲ ਜੁੜੋ ਤੇ ਮਤਲਬ ਲੈਣਾ ਸ਼ੁਰੂ ਕਰੋ।
ਇੱਕ ਵਰਤ ਕੇ ਦੇਖੋ ਜੀ।
ਹਾਂ, ਵਰਤ ਕੇ ਦੇਖੋ, ਮਤਲਬ ਕਿ ਰਿਜ਼ਲਟ ਮੈਂ ਕਹਿੰਦੀ ਹਾਂ 101% ਆਊਗਾ ਜੀ।
Thank you ਭੈਣ ਜੀ, thank.